ਡੇਰਾ ਬਾਬਾ ਨਾਨਕ ਦੇ ਇੱਕ ਪਿੰਡ 'ਚ 6 ਨੌਜਵਾਨਾਂ ਨੇ ਇੱਕ ਲੜਕੀ ਦੇ ਨਾਲ ਗੈਂਗਰੇਪ ਕੀਤਾ। ਸਾਰੀ ਰਾਤ ਨੌਜਵਾਨ ਉਸ ਦੇ ਨਾਲ ਘਿਨੌਣੀ ਹਰਕਤ ਕਰਦੇ ਰਹੇ। ਪੀੜਿਤ ਲੜਕੀ ਮੁਤਾਬਿਕ ਉਸ ਦੇ ਰਾਜਨ ਨਾਮਕ ਨੌਜਵਾਨ ਦੇ ਨਾਲ ਪ੍ਰੇਮ ਸੰਬੰਧ ਸਨ। ਰਾਜਨ ਨੇ ਉਸ ਨੂੰ ਬੁਲਾਇਆ ਤੇ ਆਪਣੇ ਦੋਸਤ ਦੇ ਘਰ ਲੈ ਗਿਆ, ਜਿੱਥੇ ਉਸ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਉਸ ਦੇ ਨਾਲ ਗੈਂਗਰੇਪ ਕੀਤਾ।
ਨਿੱਕੋਸਰਾਂ ਦਾ 6 ਜਾਣੇ ਸੀ ਸਰ, ਮੇਰੇ ਨਾਲ ਉਹਨਾਂ ਨੇ ਮਾੜੀ ਹਰਕਤ ਕੀਤੀ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। 6 ਜਾਣੇ ਸੀ, ਪਿੰਡ ਨਿੱਕੋਸਰਾਂ ਦਾ ਰਾਜਾ, ਉਹਨੇ ਮੈਨੂੰ ਬੁਲਾਇਆ, ਬਾਕੀ ਆਪਣੇ ਉਹਨੇ ਦੋਸਤ ਸੱਦੇ।
ਕੀ ਤੁਹਾਡੇ ਮਾਤਾ ਪਿਤਾ ਹੈ ਨੇ?
ਨਹੀਂ ਹੈਗੇ। ਜ਼ਬਰਦਸਤੀ ਕੀਤੀ, ਰਾਤ ਰੱਖਿਆ ਉਹਨੇ ਕਿਸੇ ਮੁੰਡੇ ਦੇ ਘਰੇ। ਤਿੰਨਾਂ ਦੇ ਨਾਂ ਦਾ ਪਤਾ, ਤਿੰਨ ਦੇ ਨਾਂ ਦਾ ਨਹੀਂ ਪਤਾ। ਉਹ ਰਾਜਾ ਵਾ ਜਿਹੜਾ, ਉਹਦੇ ਨਾਲ ਪਹਿਲਾਂ ਰਿਲੇਸ਼ਨ ਹੈਗੇ ਸੀ, ਬਾਅਦ ਵਿੱਚ ਉਹਨੇ ਧੋਖਾ ਕੀਤਾ ਮੇਰੇ ਨਾਲ।
ਉਧਰ ਲੜਕੀ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ।
ਪੀੜਤ ਲੜਕੀ ਜਿਸ ਨਾਲ 376 ਡੀ ਦਾ ਪਰਚਾ ਦਰਜ ਕੀਤਾ ਗਿਆ, ਜਿਹਦੇ ਨਾਲ ਗੈਂਗਰੇਪ ਹੋਇਆ, ਉਹਦੇ ਵਿੱਚ 6 ਲੜਕੇ ਨੇ ਦੋਸ਼ੀ ਨੇ, ਜਿਨ੍ਹਾਂ ਨੇ ਪੀੜਤ ਲੜਕੀ ਨਾਲ ਰੇਪ ਕੀਤਾ। ਬਾਕੀ ਤਿੰਨ ਜਿਹੜੇ ਦੋਸ਼ੀ ਨੇ, ਉਹਨਾਂ ਦੀ ਅਰੈਸਟ ਹੋ ਚੁੱਕੀ ਆ। ਤਿੰਨ ਦੀ ਜਿਹੜੀ ਆ ਉਹ ਛਾਪੇਮਾਰੀ ਕੀਤੀ ਜਾ ਰਹੀ ਹੈ।
ਫਿਲਹਾਲ ਤਿੰਨ ਨੌਜਵਾਨ ਫਰਾਰ ਨੇ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।